ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਘਰ ਦੇ ਵਿੱਚ ਜਲੇਬੀਆਂ ਬਣਾ ਸਕਦੇ ਹੋਗੇ। ਤੇ ਬਿਲਕੁਲ ਘੱਟ ਟਾਈਮ ਦੇ ਵਿੱਚ ਜੀ ਜਲੇਬੀਆਂ ਬਣ ਕੇ ਤਿਆਰ ਹੋ ਜਾਂਦੀਆਂ, ਸਿਰਫ ਇੱਕ ਕੌਲੀ ਕਣਕ ਦੇ ਆਟੇ ਤੋਂ। ਤੇ ਥਾਲ ਭਰ ਕੇ ਆਪਣਾ ਜਲੇਬੀਆਂ ਦਾ ਤਿਆਰ ਹੈ। ਕਿੰਨੀਆਂ ਸੋਹਣੀਆਂ ਬਣ ਰਹੀਆਂ ਇਹ। ਇਸ ਤਰੀਕੇ ਨਾਲ ਆਪਾਂ ਤਿਆਰ ਕਰ ਲਾਂਗੇ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਲਵਾਂਗੇ ਇੱਥੇ ਖੰਡ। ਇੱਕ ਕੌਲੀ ਖੰਡ ਦੀ ਲਈ ਆਪਾਂ ਚਾਸ਼ਨੀ ਬਣਾਉਣ ਲਈ। ਤੇ ਇੱਥੇ ਆਪਾਂ ਲੈ ਲਿਆ ਜੀ ਇੱਕ ਫਰਾਈ ਪੈਨ ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਇਹ ਖੰਡ। ਤੇ ਇੱਕ ਕੌਲੀ ਖੰਡ ਦੀ ਪਾਈ ਹੈ ਜੀ ਤੇ ਅੱਧੀ ਕੌਲੀ ਆਪਾਂ ਇਹਦੇ ਵਿੱਚ ਪਾਣੀ ਦੀ ਪਾਵਾਂਗੇ। ਤੇ ਇਹ ਆਪਾਂ ਇਹਦੇ ਵਿੱਚ ਪਾਣੀ ਪਾ ਲਿਆ ਜੀ ਅੱਧੀ ਕੌਲੀ। ਤੇ ਆਪਾਂ ਨੇ ਔਨ ਕਰ ਲਿਆ ਜੀ। ਤੇ ਇੱਥੇ ਆਪਾਂ ਲਿਆ ਜੀ ਥੋੜਾ ਜਿਹਾ ਫੂਡ ਕਲਰ, ਇਹ ਸੰਤਰੀ ਫੂਡ ਕਲਰ ਹੈ ਇਹ ਔਰੇਂਜ ਵਾਲਾ। ਤੇ ਜੇਕਰ ਤੁਹਾਡੇ ਕੋਲ ਇਹ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਥੋੜੀ ਜਿਹੀ ਹਲਦੀ ਵੀ ਪਾ ਸਕਦੇ ਹੈਗੇ ਕਲਰ ਵਾਸਤੇ। ਇਸ ਤਰੀਕੇ ਨਾਲ ਆਪਾਂ ਇਹਨੂੰ ਮਿਕਸ ਕਰ ਲਾਂਗੇ। ਥੋੜਾ ਜਿਹਾ ਪਾਵਾਂਗੇ ਇੱਥੇ ਆਪਾਂ ਇਲਾਇਚੀ ਪਾਊਡਰ ਜੀ। ਤੇ ਜੇਕਰ ਤੁਹਾਡੇ ਕੋਲ ਹਰੀਆਂ ਇਲਾਇਚੀਆਂ ਹੈਗੀਆਂ, ਤੁਸੀਂ ਉਹ ਵੀ ਦੋ ਪਾ ਸਕਦੇ ਆ ਇਹਦੇ ਵਿੱਚ। ਤੇ ਲਓ ਜੀ, ਹੁਣ ਆਪਾਂ ਚਾਸ਼ਨੀ ਚੈੱਕ ਕਰ ਲਈਏ। ਚਾਸ਼ਨੀ ਆਪਾਂ ਜ਼ਿਆਦਾ ਨਹੀਂ ਪਕਾਉਣੀ ਹੈਗੀ, ਬਸ ਇਸ ਤਰੀਕੇ ਨਾਲ ਥੋੜੀ ਚਿਪਚਿਪੀ ਜਿਹੀ ਹੋਣੀ ਚਾਹੀਦੀ ਹੈਗੀ, ਇਸ ਤਰੀਕੇ ਨਾਲ। ਹੁਣ ਆਪਣੀ ਚਾਸ਼ਨੀ ਬਿਲਕੁਲ ਤਿਆਰ ਹੈ ਜੀ। ਜ਼ਿਆਦਾ ਆਪਾਂ ਇਹਨੂੰ ਕੋਈ ਤਾਰ ਵਾਲੀ ਚਾਸ਼ਨੀ ਨਹੀਂ ਬਣਾਉਣਾ। ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ ਜੀ। ਇੱਥੇ ਆਪਾਂ ਲੈ ਲਿਆ ਜੀ ਕਣਕ ਦਾ ਆਟਾ, ਕਿਉਂਕਿ ਅੱਜ ਆਪਾਂ ਤੁਹਾਨੂੰ ਕਣਕ ਦੇ ਆਟੇ ਦੀ ਜਲੇਬੀ ਬਣਾ ਕੇ ਦਿਖਾਵਾਂਗੇ ਸਪੈਸ਼ਲ। ਤੇ ਮੈਦੇ ਦੀਆਂ ਤਾਂ ਹਰ ਇੱਕ ਕੋਈ ਬਣਾਉਂਦਾ ਹੀ ਹੈ ਜੀ, ਤੇ ਹਲਵਾਈ ਸਟਾਈਲ ਆਪਾਂ ਅੱਜ ਕਣਕ ਦੇ ਆਟੇ ਦੀ ਜਲੇਬੀ ਬਣਾ ਕੇ ਦਿਖਾਵਾਂਗੇ ਤੁਹਾਨੂੰ। ਬਹੁਤ ਹੀ ਟੇਸਟੀ ਜਲੇਬੀ ਬਣ ਕੇ ਤਿਆਰ ਹੋਊਗੀ ਇਹ। ਤੇ ਇੰਸਟੈਂਟ ਰੈਸਪੀ ਹੈ ਜੀ ਇਹ, ਤੇ ਬਹੁਤ ਹੀ ਜ਼ਿਆਦਾ ਸਾਰਿਆਂ ਨੂੰ ਪਸੰਦ ਹੁੰਦੀ ਹੈ ਜਲੇਬੀ। ਤੇ ਕਣਕ ਦਾ ਆਟਾ ਤਾਂ ਜੀ ਹਰ ਇੱਕ ਦੇ ਘਰ ਦੇ ਵਿੱਚ ਹੁੰਦਾ ਹੀ ਹੈਗਾ। ਤੇ ਇਸ ਤਰੀਕੇ ਨਾਲ ਤੁਸੀਂ ਬਹੁਤ ਹੀ ਆਸਾਨੀ ਨਾਲ ਘਰ ਦੇ ਵਿੱਚ ਬਣਾ ਸਕਦੇ ਆ। ਸਭ ਤੋਂ ਪਹਿਲਾਂ ਆਪਾਂ ਇੱਕ ਕੌਲੀ ਆਟਾ ਲੈ ਲਿਆ ਛਾਣ ਕੇ। ਇਸ ਤਰੀਕੇ ਨਾਲ ਆਪਾਂ ਬਰਤਨ ਦੇ ਵਿੱਚ ਕੱਢ ਲਿਆ ਜੀ ਆਟਾ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਿਆ ਸੀ। ਤੇ ਇੱਕ ਚਮਚਾ ਆਪਾਂ ਲਵਾਂਗੇ ਜੀ ਇੱਥੇ ਘਿਓ। ਇਸ ਤਰੀਕੇ ਨਾਲ ਆਪਾਂ ਆਟੇ ਨੂੰ ਮਿਕਸ ਕਰ ਲਾਂਗੇ ਜੀ ਚੰਗੀ ਤਰ੍ਹਾਂ। ਜਿਹੜਾ ਇਹ ਘਿਓ ਪਾਇਆ ਹੋਇਆ ਆਪਾਂ ਤੇ ਇਹਦੇ ਵਿੱਚ ਰਲਾ ਲਾਂਗੇ।
ਤੇ ਆਪਾਂ ਇਹਦਾ ਹੱਥ ਨਾਲ ਹੀ ਬੈਟਰ ਤਿਆਰ ਕਰਾਂਗੇ। ਜੇਕਰ ਤੁਸੀਂ ਚਮਚ ਵਗੈਰਾ ਨਾਲ ਘੋਲ ਤਿਆਰ ਕਰਨਾ ਇਹਦਾ, ਤਾਂ ਚਮਚ ਨਾਲ ਤਿਆਰ ਕਰ ਸਕਦੇ। ਤੇ ਇਸ ਤਰੀਕੇ ਨਾਲ ਜੀ ਹੁਣ ਆਪਾਂ ਥੋੜਾ ਥੋੜਾ ਪਾਣੀ ਕਰਕੇ ਇਹਦਾ ਤੇ ਇੱਕ ਘੋਲ ਤਿਆਰ ਕਰ ਲਾਂਗੇ। ਚੰਗੀ ਤਰ੍ਹਾਂ ਮਸਲਦੇ ਹੋਏ ਇਹਨੂੰ ਮਿਕਸ ਕਰ ਲਾਂਗੇ ਆਪਾਂ। ਤੇ ਸਭ ਤੋਂ ਜ਼ਰੂਰੀ ਗੱਲ ਇਹ ਹੈ ਜੀ, ਜਿਹੜਾ ਆਪਾਂ ਇਹ ਬੈਟਰ ਤਿਆਰ ਕਰਦੇ ਜਲੇਬੀਆਂ ਦਾ, ਤੇ ਇਹ ਚੰਗੀ ਤਰ੍ਹਾਂ ਬਣਿਆ ਹੋਣਾ ਚਾਹੀਦਾਗਾ, ਫੇਰ ਹੀ ਆਪਣੀਆਂ ਜਲੇਬੀਆਂ ਇਹ ਵਧੀਆ ਬਣ ਕੇ ਤਿਆਰ ਹੋਣਗੀਆਂ। ਇਸ ਤਰੀਕੇ ਦਾ ਜੀ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਟ ਲਿਆ ਤੇ ਇਸ ਤਰੀਕੇ ਦਾ ਆਪਾਂ ਘੋਲ ਤਿਆਰ ਕਰ ਲਿਆ। ਇਹ ਵੇਖੋ, ਇਸ ਤਰੀਕੇ ਦਾ ਘੋਲ ਤਿਆਰ ਹੋਣਾ ਚਾਹੀਦਾ। ਤੇ ਹੁਣ ਆਪਾਂ ਇੱਥੇ ਲਵਾਂਗੇ ਜੀ ਇੱਕ ਹੋਰ ਚੀਜ਼। ਇਹ ਆਪਾਂ ਲੈਤਾ ਜੀ ਈਨੋ ਦਾ ਪਾਊਚ, ਤੇ ਹੁਣ ਆਪਾਂ ਇਹ ਪਾਵਾਂਗੇ ਇਹਦੇ ਵਿੱਚ। ਤੁਸੀਂ ਅੱਧਾ ਵੀ ਪਾ ਸਕਦੇ ਆ ਇਹ, ਤੇ ਆਪਾਂ ਅੱਧਾ ਕੁ ਪਾਇਆ ਇਹਦੇ ਵਿੱਚ, ਜ਼ਿਆਦਾ ਨਹੀਂ ਪਾਇਆ ਹੈਗਾ। ਇਸ ਤਰੀਕੇ ਨਾਲ ਹੁਣ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ। ਇਸ ਤਰੀਕੇ ਦਾ ਆਪਣਾ ਬੈਟਰ ਤਿਆਰ ਹੋ ਗਿਆ ਇਹ। ਤੇ ਲਓ ਜੀ, ਇੱਥੇ ਆਪਾਂ ਲੈ ਲਿਆ ਇਦਾਂ ਦਾ ਇੱਕ ਲਿਫਾਫਾ ਕੋਈ ਖਾਲੀ, ਤੇ ਆਪਣੇ ਘਰ ਦੇ ਵਿੱਚ ਆਮ ਹੀ ਪਏ ਹੁੰਦੇ ਹੈਗੇ ਖਾਲੀ ਲਿਫਾਫੇ। ਤੇ ਇੱਥੇ ਆਪਾਂ ਲੈ ਲਿਆ ਗਲਾਸ, ਤੇ ਇਹਦੇ ਵਿੱਚ ਇਸ ਤਰੀਕੇ ਨਾਲ ਆਪਾਂ ਇਹਨੂੰ ਪੈਕਟ ਨੂੰ ਇਸ ਤਰੀਕੇ ਨਾਲ ਫੋਲਡ ਕਰ ਦਾਂਗੇ, ਰੱਖ ਦਾਂਗੇ ਇਹਦੇ ਵਿੱਚ। ਤੇ ਹੁਣ ਆਪਾਂ ਜਿਹੜਾ ਸਾਰਾ ਬੈਟਰ ਤਿਆਰ ਕੀਤਾ ਜੀ, ਤੇ ਇਹਦੇ ਵਿੱਚ ਪਾ ਲਾਂਗੇ ਆਪਾਂ। ਸਾਰਾ ਬੈਟਰ ਆਪਾਂ ਪੈਕਟ ਦੇ ਵਿੱਚ ਭਰ ਲਾਂਗੇ ਜੀ। ਸਾਰਾ ਬੈਟਰ ਆਪਾਂ ਇਹਦੇ ਵਿੱਚ ਪਾ ਲਿਆ ਜੀ, ਤੇ ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਇਹ ਤੇ ਇੱਕ ਰਬੜ ਚੜਾ ਲਾਂਗੇ। ਇਸ ਤਰੀਕੇ ਨਾਲ ਇਕੱਠਾ ਕਰਕੇ ਤੇ ਹੁਣ ਇਹ ਤੇ ਆਪਾਂ ਰਬੜ ਚੜਾ ਦਾਂਗੇ ਜੀ। ਥੈਲੀ ਜਿਹੀ ਬਣਾ ਦਾਂਗੇ ਆਪਾਂ ਇਹਦੀ ਇਸ ਤਰੀਕੇ ਨਾਲ।
ਤੇ ਇਸ ਤਰੀਕੇ ਨਾਲ ਜੀ ਹੁਣ ਆਪਾਂ ਇਹਦਾ ਇੱਕ ਖੂੰਜਾ ਫੜ ਲਾਂਗੇ ਥੈਲੀ ਦਾ ਤੇ ਥੋੜਾ ਜਿਹਾ ਆਪਾਂ ਕਟਿੰਗ ਕਰ ਲਾਂਗੇ ਇੱਥੋਂ, ਬਿਲਕੁਲ ਹਲਕਾ ਜਿਹਾ ਕਟਿੰਗ ਕਰਾਂਗੇ, ਕਿਉਂਕਿ ਜ਼ਿਆਦਾ ਇਹ ਨਹੀਂ ਤਾਂ ਫਿਰ ਜ਼ਿਆਦਾ ਮਟੀਰੀਅਲ ਨਿਕਲ ਜੂਗਾ ਇਹਦਾ। ਇਸ ਤਰੀਕੇ ਨਾਲ ਆਪਾਂ ਪਤਲੀਆਂ ਜਿਹੀਆਂ ਜਲੇਬੀਆਂ ਬਣਾਵਾਂਗੇ। ਤੇ ਇਧਰ ਆਪਾਂ ਕਰ ਲਿਆ ਜੀ ਘਿਓ ਗਰਮ। ਘਿਓ ਜਾਂ ਰਿਫਾਈਂਡ ਤੁਸੀਂ ਕੁਝ ਵੀ ਲੈ ਸਕਦੇ ਆਂਗੇ। ਤੇ ਇਹ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ ਤੇ ਮੀਡੀਅਮ ਜਿਹਾ ਫਲੇਮ ਕਰਕੇ ਤੇ ਇਹ ਤੇ ਆਪਾਂ ਹੁਣ ਜਲੇਬੀਆਂ ਬਣਾਵਾਂਗੇ। ਇਸ ਤਰੀਕੇ ਨਾਲ ਜਲੇਬੀਆਂ ਆਪਾਂ ਤਲਣੀਆਂ ਸ਼ੁਰੂ ਕਰ ਦਾਂਗੇ। ਪਹਿਲੀਆਂ ਇੱਕ ਦੋ ਜਲੇਬੀਆਂ ਦੀ ਸ਼ੇਪ ਥੋੜੀ ਜਿਹੀ ਵਿਗੜੂਗੀ। ਇਸ ਤਰੀਕੇ ਨਾਲ ਆਪਾਂ ਗੋਲ ਗੋਲ ਘੁਮਾ ਦਾਂਗੇ ਇਹਨੂੰ। ਇਸ ਤਰੀਕੇ ਨਾਲ ਆਪਾਂ ਪਕਾ ਲਾਂਗੇ। ਇਹਨਾਂ ਨੂੰ ਹੁਣ ਆਪਾਂ ਤਲਾਂਗੇ ਜੀ ਇਸੇ ਤਰੀਕੇ ਨਾਲ ਹੀ। ਇਹਨਾਂ ਆਪਾਂ ਜਲੇਬੀਆਂ ਨੂੰ ਹਿਲਾਉਂਦੇ ਹੋਏ ਤੇ ਪਾਸਾ ਪਲਟ ਦਾਂਗੇ ਇਹਦਾ। ਮੀਡੀਅਮ ਫਲੇਮ ਤੇ ਪਕਾਉਣਾ ਜੀ ਇਹ। ਤੇ ਇਸ ਤਰੀਕੇ ਨਾਲ ਹੁਣ ਆਪਣੀਆਂ ਜਲੇਬੀਆਂ ਪੱਕ ਕੇ ਤਿਆਰ ਆ ਜੀ। ਇਹ ਵੇਖੋ, ਦੋਨੇ ਪਾਸੋਂ ਤਿਆਰ ਹੋ ਗਈਆਂ ਚੰਗੀ ਤਰ੍ਹਾਂ। ਤੇ ਹੁਣ ਆਪਾਂ ਨਾਲ ਦੀ ਨਾਲ ਹੀ ਇਹਨੂੰ ਤੇ ਇਹਦੇ ਵਿੱਚ ਚਾਸ਼ਨੀ ਦੇ ਵਿੱਚ ਰੱਖ ਲਾਂਗੇ। ਚਾਸ਼ਨੀ ਤੁਹਾਡੀ ਜ਼ਿਆਦਾ ਗਰਮ ਨਹੀਂ ਹੋਣੀ ਚਾਹੀਦੀ ਜੀ ਤੇ ਨਾ ਜ਼ਿਆਦਾ ਠੰਡੀ ਹੋਣੀ ਚਾਹੀਦੀ ਆ। ਬਸ ਇਸ ਤਰੀਕੇ ਨਾਲ ਨਾਲ ਦੀ ਨਾਲ ਡੁਬੋ ਕੇ ਇਹਨੂੰ ਆਪਾਂ ਕੱਢ ਦਾਂਗੇ। ਜ਼ਿਆਦਾ ਟਾਈਮ ਆਪਾਂ ਬਿਲਕੁਲ ਨਹੀਂ ਰੱਖਾਂਗੇ। ਇਸ ਤਰੀਕੇ ਨਾਲ ਨਾਲ ਦੀ ਨਾਲ ਹੀ ਆਪਾਂ ਕੱਢ ਲਾਂਗੇ ਇਹਨੂੰ। ਬਸ ਚਾਸ਼ਨੀ ਨੂੰ ਸਿਰਫ ਆਪਾਂ ਇਹਨੂੰ ਜਲੇਬੀਆਂ ਨੂੰ ਥੋੜਾ ਟਾਈਮ ਹੀ ਡੁਬੋਣਾ ਇਹਦੇ ਵਿੱਚ, ਜ਼ਿਆਦਾ ਟਾਈਮ ਨਹੀਂ ਡੁਬੋ ਕੇ ਰੱਖਣਾ, ਨਹੀਂ ਤਾਂ ਇਹ ਫਿਰ ਘੁਲ ਜਾਣਗੀਆਂ ਚਾਸ਼ਨੀ ਦੇ ਵਿੱਚ ਹੀ। ਇਸ ਤਰੀਕੇ ਨਾਲ ਆਪਾਂ ਕੱਢ ਲਾਂਗੇ। ਹੁਣ ਆਪਾਂ ਹੋਰ ਪਾ ਦਿੰਨੇ ਜਲੇਬੀਆਂ ਇਹਦੇ ਵਿੱਚ। ਤੇ ਇਹ ਵੇਖੋ ਜੀ, ਇਸੇ ਤਰ੍ਹਾਂ ਹੀ ਆਪਾਂ ਦੂਸਰੀਆਂ ਜਲੇਬੀਆਂ ਹੁਣ ਦੁਬਾਰਾ ਤਿਆਰ ਕਰ ਲੈਂਦੇ ਆ।
ਇਸ ਤਰੀਕੇ ਨਾਲ ਗੋਲ ਗੋਲ ਘੁਮਾਉਂਦੇ ਹੋਏ ਆਪਾਂ ਤਿਆਰ ਕਰ ਲਾਂਗੇ। ਪਹਿਲਾ ਪੂਰ ਤਾਂ ਤੁਹਾਨੂੰ ਪਤਾ ਹੀ ਹੈ ਜੀ, ਕੋਈ ਵੀ ਚੀਜ਼ ਆ ਗਈ ਤੇ ਥੋੜਾ ਖਰਾਬ ਹੋ ਹੀ ਜਾਂਦਾ। ਇਹ ਵੇਖੋ ਹੁਣ। ਤੇ ਲਓ ਜੀ, ਹੁਣ ਆਪਾਂ ਦੂਸਰੀਆਂ ਜਲੇਬੀਆਂ ਵੀ ਇਸੇ ਤਰ੍ਹਾਂ ਹੀ ਤੇ ਇਹਦੇ ਵਿੱਚ ਆਪਾਂ ਚਾਸ਼ਨੀ 'ਚ ਡੁਬੋ ਲਾਂਗੇ। ਤੇ ਆਪਾਂ ਚਾਸ਼ਨੀ 'ਚ ਬਿਲਕੁਲ ਜ਼ਿਆਦਾ ਟਾਈਮ ਨਹੀਂ ਇਹਨਾਂ ਨੂੰ ਡੁਬੋਣਾ ਹੈਗਾ, ਕਿਉਂਕਿ ਇਹ ਫਿਰ ਬਿਲਕੁਲ ਹੀ ਘੁਲ ਜੇ ਜਾਣਗੀਆਂ ਚਾਸ਼ਨੀ 'ਚ। ਇਸ ਤਰੀਕੇ ਨਾਲ, ਇਸ ਤਰੀਕੇ ਨਾਲ ਨਾਲ ਦੀ ਨਾਲ ਆਪਾਂ ਕੱਢ ਦੇਣਾ ਇਹਨਾਂ ਨੂੰ। ਤੇ ਇਹ ਵੇਖੋ ਜੀ, ਆਪਾਂ ਸਾਰੀਆਂ ਜਲੇਬੀਆਂ ਇਸੇ ਤਰ੍ਹਾਂ ਹੀ ਤਿਆਰ ਕਰ ਲਾਂਗੇ। ਦੇਖੋ ਕਿੰਨੀਆਂ ਵਧੀਆ ਬਣ ਰਹੀਆਂ ਇਹ ਜਲੇਬੀਆਂ। ਤੇ ਹੁਣ ਆਪਾਂ ਸਾਰੀਆਂ ਤਿਆਰ ਕਰ ਲਈਏ, ਫਿਰ ਤੁਹਾਨੂੰ ਦਿਖਾਵਾਂਗੇ। ਤੇ ਵੇਖੋ ਜੀ, ਦੂਸਰਾ ਬੈਚ ਵੀ ਆਪਾਂ ਇਸੇ ਤਰ੍ਹਾਂ ਹੀ ਤਿਆਰ ਕਰ ਲਿਆ। ਤੇ ਪਹਿਲਾਂ ਵਾਲੀਆਂ ਜਲੇਬੀਆਂ ਆਪਣੀਆਂ ਆ ਪਈਆਂ ਤੇ ਬਹੁਤ ਹੀ ਸੋਹਣੀਆਂ ਜਲੇਬੀਆਂ ਬਣ ਕੇ ਤਿਆਰ ਹੋ ਰਹੀਆਂ ਆਪਣੀਆਂ। ਤੇ ਕੁਕਿੰਗ ਦਾ ਮੈਨੂੰ ਸ਼ੁਰੂ ਤੋਂ ਸ਼ੌਂਕ ਹੈ ਜੀ। ਹਰ ਇੱਕ ਰੈਸਪੀ ਵਧੀਆ ਬਣਾਉਣ ਦਾ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਹਰ ਇੱਕ ਰੈਸਪੀ ਵਧੀਆ ਤੋਂ ਵਧੀਆ ਬਣਾਵਾਂ ਮੈਂ ਤੇ ਸੌਖੇ ਤਰੀਕੇ ਨਾਲ ਤੁਹਾਡੇ ਨਾਲ ਸ਼ੇਅਰ ਕਰਾਂ ਮੈਂ ਬਣਾ ਕੇ। ਤੇ ਇਹ ਵੀ ਵੇਖੋ ਕਿੰਨੀਆਂ ਸੋਹਣੀਆਂ ਬਣ ਗਈਆਂ। ਮੈਦੇ ਦੀਆਂ ਜਲੇਬੀਆਂ ਤਾਂ ਜੀ ਤੁਸੀਂ ਬਹੁਤ ਵਾਰ ਖਾਧੀਆਂ ਹੋਣੀਆਂ, ਤੇ ਇਸ ਤਰੀਕੇ ਨਾਲ ਤੁਸੀਂ ਕਣਕ ਦੇ ਆਟੇ ਤੋਂ ਤੇ ਘਰ ਦੇ ਵਿੱਚ ਹੀ ਇਹ ਜਲੇਬੀਆਂ ਜ਼ਰੂਰ ਬਣਾ ਕੇ ਵੇਖਣੀਆਂ ਜੀ। ਲਓ ਜੀ, ਹੁਣ ਆਪਣੀਆਂ ਸਾਰੀਆਂ ਜਲੇਬੀਆਂ ਬਣ ਕੇ ਤਿਆਰ ਆਈਆਂ। ਤੇ ਇਧਰ ਆਪਣੀ ਥੋੜੀ ਜਿਹੀ ਚਾਸ਼ਨੀ ਬਚ ਗਈ, ਬਿਲਕੁਲ ਹਲਕੀ ਜਿਹੀ। ਤੇ ਇਹ 'ਚ ਤੁਸੀਂ ਕਣਕ ਦਾ ਆਟਾ ਘੋਲ ਕੇ ਥੋੜਾ ਜਿਹਾ, ਤੇ ਜਿਵੇਂ ਆਪਾਂ ਤਵੇ ਤੇ ਪੂੜਾ ਬਣਾਉਂਦੇ ਹੁੰਦੇ ਚਿੱਲਾ, ਤੇ ਉਸ ਤਰੀਕੇ ਨਾਲ ਇਹਦਾ ਪੂੜਾ ਬਣਾ ਕੇ ਤੇ ਤੁਸੀਂ ਖਾ ਸਕਦੇ ਹੋ, ਬਹੁਤ ਹੀ ਟੇਸਟੀ ਬਣੂਗਾ। ਤੇ ਇੱਥੇ ਹੁਣ ਆਪਣੀਆਂ ਸਾਰੀਆਂ ਜਲੇਬੀਆਂ ਬਣ ਕੇ ਤਿਆਰ ਆ ਜੀ। ਦੇਖੋ ਕਿੰਨੀਆਂ ਵਧੀਆ ਬਣੀਆਂ ਹੋਈਆਂ ਇਹ। ਤੇ ਕੋਈ ਵੀ ਕਹਿ ਨਹੀਂ ਸਕਦਾ ਵੀ ਇਹ ਆਪਾਂ ਕਣਕ ਦੇ ਆਟੇ ਤੋਂ ਤਿਆਰ ਕਰੀਆਂ ਘਰ ਦੇ ਵਿੱਚ। ਤੇ ਦੇਖੋ ਕਿੰਨੀਆਂ ਜ਼ਿਆਦਾ ਵਧੀਆ ਲੱਗ ਰਹੀਆਂ ਤੇ ਖਾਣ 'ਚ ਵੀ ਇਹ ਉਨੀਆਂ ਹੀ ਜ਼ਿਆਦਾ ਟੇਸਟੀ ਬਣੀਆਂ ਜੀ। ਤੇ ਹੁਣ ਆਪਾਂ ਇਹ ਤੇ ਥੋੜਾ ਜਿਹਾ ਲਗਾ ਦਾਂਗੇ ਚਾਂਦੀ ਦਾ ਵਰਕ ਸਜਾਵਟ ਲਈ ਜਲੇਬੀਆਂ ਦੀ। ਤੇ ਇਸ ਤਰੀਕੇ ਨਾਲ ਹੁਣ ਆਪਾਂ ਇਹ ਤੇ ਕੇਸਰ ਦੇ ਧਾਗੇ ਰੱਖ ਦਾਂਗੇ ਕਿਤੇ ਕਿਤੇ ਸਜਾਵਟ ਲਈ, ਤਾਂ ਕਿ ਇਹ ਦੇਖਣ 'ਚ ਜ਼ਿਆਦਾ ਸੋਹਣੀਆਂ ਲੱਗਣ। ਜਿੰਨੀਆਂ ਇਹ ਖਾਣ 'ਚ ਸਵਾਦ ਬਣੀਆਂ ਜੀ, ਉਨੀਆਂ ਹੀ ਤੇ ਵੇਖਣ 'ਚ ਵੀ ਸੋਹਣੀਆਂ ਲੱਗਣੀਆਂ ਚਾਹੀਦੀਆਂ। ਇਸ ਤਰੀਕੇ ਨਾਲ ਕਿਲੋ ਜਲੇਬੀਆਂ ਇਹ ਬਣ ਗਈਆਂ ਹੋਣਗੀਆਂ ਸਿਰਫ ਇੱਕ ਕੌਲੀ ਕਣਕ ਦੇ ਆਟੇ ਤੋਂ ਜੀ। ਤੇ ਇਸ ਤਰੀਕੇ ਨਾਲ ਜਦੋਂ ਵੀ ਤੁਹਾਡਾ ਮਿੱਠਾ ਖਾਣ ਦਾ ਮਨ ਹੋਵੇ ਤਾਂ ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ ਜੀ, ਸੌਖੇ ਤਰੀਕੇ ਨਾਲ ਘਰ ਦੇ ਵਿੱਚ ਜਲੇਬੀਆਂ। ਤੇ ਬਹੁਤ ਹੀ ਰਸੀਲੀਆਂ ਜਲੇਬੀਆਂ ਇਹ ਬਣ ਕੇ ਤਿਆਰ ਹੋਈਆਂ ਜੀ। ਇਹ ਵੇਖੋ।
ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ, ਤੇ ਤੁਸੀਂ ਵੀ ਇਹ ਰੈਸਪੀ ਜ਼ਰੂਰ ਟਰਾਈ ਕਰੋ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਕਿਸੇ ਹੋਰ ਵੀਡੀਓ ਨਾਲ।